ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, IBT institute ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਸਟਾਫ ਸਿਲੈਕਸ਼ਨ ਕਮਿਸ਼ਨ ਵੱਲੋਂ ਨਿਕਾਲੀ ਗਈ ਇੱਕ ਵੈਕੈਂਸੀ, ਜਿਹਨੂੰ ਅਸੀਂ ਕਹਿੰਦੇ ਹਾਂ SSC GD constable ਬਾਰੇ। SSC GD ਵਿੱਚ ਕੁੱਲ 39,481 ਵੈਕੈਂਸੀਜ਼ ਹਨ ਅਤੇ BSF, CISF, CRPF, SSB, ITBP, AR, SSF ਅਤੇ NCB ਵਰਗੀਆਂ ਫੋਰਸਿਸ ਵਿੱਚ ਕਾਂਸਟੇਬਲ ਦੀ ਰਿਕੁਆਇਰਮੈਂਟਸ ਹੈ। ਇਹ ਜਿਹੜੀ ਇਹਨਾਂ ਦੀ ਜੌਬ ਲੋਕੇਸ਼ਨਸ ਪੂਰੇ ਭਾਰਤ ਵਿੱਚ ਰਹਿਣਗੀਆਂ। SSC GD ਵਾਸਤੇ ਅਗਰ ਆਪਾਂ ਸਿਲੈਕਸ਼ਨ ਪ੍ਰੋਸੈਸ ਦੀ ਗੱਲ ਕਰੀਏ ਤੇ ਸਭ ਤੋਂ ਪਹਿਲਾਂ ਇੱਕ ਕੰਪਿਊਟਰ ਬੇਸਡ ਐਗਜ਼ਾਮੀਨੇਸ਼ਨ ਰਹੇਗਾ। ਦੂਸਰੇ ਨੰਬਰ ਤੇ ਤੁਹਾਡਾ ਫਿਜ਼ੀਕਲ ਐਫੀਸ਼ੀਐਂਸੀ ਟੈਸਟ ਰਹੇਗਾ, ਫਿਜ਼ੀਕਲ ਸਟੈਂਡਰਡ ਟੈਸਟ ਰਹੇਗਾ। ਉਸ ਤੋਂ ਬਾਅਦ ਤੁਹਾਡਾ ਡਿਟੇਲਡ ਮੈਡੀਕਲ ਐਗਜ਼ਾਮੀਨੇਸ਼ਨ ਹੋਏਗਾ ਤੇ ਫਾਈਨਲੀ ਤੁਹਾਡੀ ਡਾਕੂਮੈਂਟ ਵੈਰੀਫਿਕੇਸ਼ਨ ਰਹੇਗੀ। SSC GD ਦੇ ਫਾਰਮ ਨੂੰ ਭਰਨ ਲਈ ਆਖਰੀ ਮਿਤੀ 14 ਅਕਤੂਬਰ 2024 ਹੈ, ਤਾਂ ਦੇਰ ਨਾ ਕਰੋ ਕਿਉਂਕਿ ਕੁਝ ਹੀ ਦਿਨ ਰਹਿ ਗਏ ਹਨ। 14 ਅਕਤੂਬਰ 2024 ਤੱਕ ਹੀ ਇਹ ਫਾਰਮ ਭਰਿਆ ਜਾ ਸਕਦਾ ਹੈ। ਹੁਣ ਅਸੀਂ ਗੱਲ ਕਰਾਂਗੇ ਇਸ ਐਗਜ਼ਾਮ ਦੀ ਐਲੀਜੀਬਿਲਟੀ ਬਾਰੇ। ਇਸ ਐਗਜ਼ਾਮ ਨੂੰ ਉਹ ਹਰ ਇੱਕ ਕੈਂਡੀਡੇਟ ਭਰ ਸਕਦਾ ਹੈ ਜਿਸ ਨੇ 10ਵੀਂ ਪਾਸ ਕੀਤੀ ਹੈ। ਅਗਰ ਉਮਰ ਸੀਮਾ ਦੀ ਗੱਲ ਕਰੀਏ ਤੇ 18 ਸਾਲ ਤੋਂ ਲੈ ਕੇ 23 ਸਾਲ ਤੱਕ ਦੀ ਉਮਰ ਤੱਕ ਦੇ ਕੈਂਡੀਡੇਟ ਇਸ ਫਾਰਮ ਨੂੰ ਭਰ ਸਕਦੇ ਹਨ। ਹੁਣ ਅਸੀਂ ਗੱਲ ਕਰਾਂਗੇ ਕੰਪਿਊਟਰ ਬੇਸਡ ਐਗਜ਼ਾਮੀਨੇਸ਼ਨ ਦੀ ਡਿਟੇਲ ਦੇ ਵਿੱਚ। ਇਸ ਵਿੱਚ ਤੁਹਾਨੂੰ ਪਹਿਲਾਂ ਜਨਰਲ ਇੰਟੈਲੀਜੈਂਸ ਅਤੇ ਰੀਜ਼ਨਿੰਗ ਵਿੱਚੋਂ 20 ਸਵਾਲ ਪੁੱਛੇ ਜਾਣਗੇ, ਜੋ ਕਿ 40 ਨੰਬਰ ਦੇ ਹੋਣਗੇ। ਫਿਰ ਜਨਰਲ ਨੌਲੇਜ ਅਤੇ ਜਨਰਲ ਅਵੇਅਰਨੈਸ ਵਿੱਚੋਂ ਵੀ 20 ਸਵਾਲ ਪੁੱਛੇ ਜਾਣਗੇ, ਜੋ ਕਿ 40 ਨੰਬਰ ਦੇ ਹੋਣਗੇ। ਐਲੀਮੈਂਟਰੀ ਮੈਥਮੈਟਿਕਸ ਵਿੱਚੋਂ 20 ਸਵਾਲ ਪੁੱਛੇ ਜਾਣਗੇ, ਜੋ ਕਿ 40 ਨੰਬਰ ਦੇ ਹੋਣਗੇ। ਇੰਗਲਿਸ਼ ਜਾਂ ਫਿਰ ਹਿੰਦੀ, ਦੋ ਭਾਸ਼ਾਵਾਂ ਵਿੱਚੋਂ ਕੋਈ ਇੱਕ ਭਾਸ਼ਾ ਵਿੱਚੋਂ ਸਾਨੂੰ ਚੁਣਨਾ ਪਏਗਾ, ਜਿਸ ਵਿੱਚੋਂ 20 ਸਵਾਲ ਪੁੱਛੇ ਜਾਣਗੇ, ਜੋ ਕਿ 40 ਨੰਬਰ ਦੇ ਹੋਣਗੇ। ਇਸ ਤਰ੍ਹਾਂ ਕੁੱਲ ਮਿਲਾ ਕੇ 80 ਸਵਾਲ ਹੋਣਗੇ। ਹਰ ਸਵਾਲ 2 ਨੰਬਰ ਦਾ ਰਹੇਗਾ ਅਤੇ ਕੁੱਲ 160 ਨੰਬਰ ਦਾ ਇੱਕ ਪੇਪਰ ਹੋਏਗਾ, ਜੋ ਕਿ ਜਿਸ ਨੂੰ ਕਰਨ ਵਾਸਤੇ ਤੁਹਾਨੂੰ 1 ਘੰਟੇ ਦਾ ਯਾਨੀ 60 ਮਿੰਟ ਦਾ ਸਮਾਂ ਮਿਲੇਗਾ। ਤੁਹਾਨੂੰ ਦੱਸਣਾ ਬਹੁਤ ਜ਼ਰੂਰੀ ਹੈ ਕਿ ਇਸ ਐਗਜ਼ਾਮ ਵਿੱਚ ਨੈਗੇਟਿਵ ਮਾਰਕਿੰਗ ਰਹੇਗੀ। ਅਗਰ ਤੁਸੀਂ ਕੋਈ ਗਲਤ ਉੱਤਰ ਦਿੰਦੇ ਹੋ ਤਾਂ ਤੁਹਾਡਾ 0.5 ਯਾਨੀ ਅੱਧਾ ਨੰਬਰ ਕੱਟਿਆ ਜਾਏਗਾ। ਦੇਖੋ, ਬਹੁਤ ਖੂਬ ਕਿਸੇ ਸ਼ਾਇਰ ਨੇ ਕਿਹਾ ਕਿ ਕੋਸ਼ਿਸ਼ ਕਰਨ ਵਾਲਿਆਂ ਦੀ ਕਦੀ ਹਾਰ ਨਹੀਂ ਹੁੰਦੀ। ਸਾਨੂੰ ਕੋਸ਼ਿਸ਼ ਕਰਨੀ ਪਏਗੀ ਅਤੇ ਸਹੀ ਦਿਸ਼ਾ ਵਿੱਚ ਕਰਨੀ ਪਏਗੀ। ਅਗਰ ਤੁਸੀਂ ਜਾਣਨਾ ਚਾਹੁੰਦੇ ਹੋ ਕਿ ਉਹ ਸਹੀ ਦਿਸ਼ਾ ਕੀ ਹੈ, ਤੁਹਾਨੂੰ ਵਿਜ਼ਿਟ ਕਰਨਾ ਪਏਗਾ IBT institute, ਜੋ ਕਿ ਤੁਹਾਡੇ ਸ਼ਹਿਰ ਵਿੱਚ ਹੈ, ਜਾਂ ਫਿਰ ਤੁਸੀਂ ਜਿਹੜਾ ਨੰਬਰ ਥੱਲੇ ਦਿੱਤਾ ਗਿਆ ਹੈ ਉਸ ਦੇ ਉੱਤੇ ਕਾਲ ਵੀ ਕਰ ਸਕਦੇ ਹੋ। ਤੁਸੀਂ ਇੱਕ ਵਾਰ ਸਾਨੂੰ ਕਾਉਂਸਲਿੰਗ ਲਈ ਜ਼ਰੂਰ ਵਿਜ਼ਿਟ ਕਰੋ। ਇਸ ਵੀਡੀਓ ਵਿੱਚ ਅਸੀਂ ਗੱਲ ਕਰ ਰਹੇ ਹਾਂ SSC GD constable ਬਾਰੇ। ਅਸੀਂ ਇਹ ਨਾ ਸੋਚੀਏ ਕਿ ਅਸੀਂ ਕਾਂਸਟੇਬਲ ਲੱਗ ਰਹੇ ਹਾਂ। ਇੱਕ ਵਾਰ ਅਸੀਂ ਸਰਕਾਰੀ ਮਹਿਕਮੇ ਵਿੱਚ ਐਂਟਰ ਕਰ ਜਾਵਾਂਗੇ ਐਜ਼ ਅ ਕਾਂਸਟੇਬਲ ਤਾਂ ਗਰੋਥ ਦੇ ਚਾਂਸ ਬਹੁਤ ਜ਼ਿਆਦਾ ਹਨ। ਸਿਰਫ ਕਾਂਸਟੇਬਲ ਹੀ ਨਹੀਂ, ਤੁਸੀਂ ਕੁਝ ਸਮੇਂ 'ਚ ਹੈੱਡ ਕਾਂਸਟੇਬਲ ਬਣ ਜਾਂਦੇ ਹੋ, ਫਿਰ ਤੁਸੀਂ ਅਸਿਸਟੈਂਟ ਸਬ ਇੰਸਪੈਕਟਰ ਬਣ ਜਾਂਦੇ ਹੋ, ਫਿਰ ਤੁਸੀਂ ਸਬ ਇੰਸਪੈਕਟਰ ਬਣ ਜਾਂਦੇ ਹੋ ਅਤੇ ਤਰੱਕੀ ਕਰਦੇ ਕਰਦੇ ਇੱਕ ਦਿਨ ਤੁਸੀਂ ਇੰਸਪੈਕਟਰ ਬਣ ਜਾਂਦੇ ਹੋ। ਤੇ ਕਿਸੇ ਵੀ ਐਗਜ਼ਾਮ ਨੂੰ ਛੋਟਾ ਨਾ ਸਮਝੋ। ਤੁਸੀਂ ਹਰ ਉਸ ਐਗਜ਼ਾਮ ਵਾਸਤੇ ਤਿਆਰੀ ਕਰੋ ਜੋ ਤੁਹਾਨੂੰ ਇੱਕ ਸਰਕਾਰੀ ਨੌਕਰੀ ਦਵਾ ਸਕਦਾ ਹੈ, ਕਿਉਂਕਿ ਤਰੱਕੀ ਦੇ ਜਿਹੜੇ ਚਾਂਸਸ ਨੇ ਉਹ ਬਹੁਤ ਜ਼ਿਆਦਾ ਨੇ, ਪਰ ਉਹ ਤਾਂ ਹੀ ਮਿਲੇਗੀ ਜੇਕਰ ਅਸੀਂ ਕਿਸੇ ਸਰਕਾਰੀ ਮਹਿਕਮੇ ਵਿੱਚ ਐਂਟਰ ਕਰਾਂਗੇ। ਤੇ ਉਸ ਦੀ ਤਿਆਰੀ ਲਈ ਹਮੇਸ਼ਾ ਤੁਹਾਡੇ ਨਾਲ ਹੈ IBT institute. ਥੱਲੇ ਦਿੱਤੇ ਗਏ ਨੰਬਰ ਤੇ ਕਾਲ ਕਰੋ, ਕਾਉਂਸਲਿੰਗ ਲਈ ਵਿਜ਼ਿਟ ਕਰੋ, ਕਿਉਂਕਿ ਘਰ ਬੈਠ ਕੇ ਕੁਝ ਨਹੀਂ ਹੋਣ ਵਾਲਾ। ਜੇ ਅਸੀਂ ਘਰੋਂ ਨਿਕਲਾਂਗੇ, ਜੇ ਸਾਡੇ ਕੋਲ 10ਵੀਂ 12ਵੀਂ ਦਾ ਸਰਟੀਫਿਕੇਟ ਹੈ ਜਾਂ ਗ੍ਰੈਜੂਏਸ਼ਨ ਦਾ ਸਰਟੀਫਿਕੇਟ ਹੈ, ਸਾਨੂੰ ਉਸ ਦਾ ਉਪਯੋਗ ਕਰਨਾ ਚਾਹੀਦਾ ਹੈ ਤੇ ਕੋਈ ਨਾ ਕੋਈ ਸਰਕਾਰੀ ਨੌਕਰੀ ਪ੍ਰਾਪਤ ਕਰਨੀ ਚਾਹੀਦੀ ਹੈ। ਧੰਨਵਾਦ।